ਭਾਰਤ ਅਤੇ ਪਾਕਿਸਤਾਨ ਦੀ ਲੜਾਈ ਨੂੰ ਲੈ ਕੇ ਜਿੱਥੇ ਪੂਰੇ ਦੇਸ਼ ਵਿੱਚ ਅਲਰਟ ਹੈ, ਉਸੇ ਸਬੰਧ ਵਿੱਚ ਅੱਜ ਰਾਜਪੁਰਾ ਵਿੱਚ ਪ੍ਰਸ਼ਾਸਨ ਮੁਸਤੈਦ ਦਿਖਿਆ। ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਬਲੈਕਆਊਟ ਦੀ ਐਡਵਾਈਜ਼ਰੀ ਨੂੰ ਲੈ ਕੇ ਰਾਜਪੁਰਾ ਪੁਲਿਸ ਵੱਲੋਂ ਸ਼ਾਮ ਵੇਲੇ ਬਾਜ਼ਾਰ ਦੀਆਂ ਦੁਕਾਨਾਂ ਦੀਆਂ ਲਾਈਟਾਂ ਬੰਦ ਕਰਾਉਂਦੇ ਹੋਏ ਨਜ਼ਰ ਆਏ। ਤੁਸੀਂ ਦੇਖ ਰਹੇ ਹੋ News Reader Punjab ਤੇ ਜਤਿੰਦਰ ਲੱਕੀ ਨਾਲ ਦੀਪਕ ਕੁਮਾਰ ਦੀ ਰਿਪੋਰਟ।
ਜੀ, ਅੱਜ ਤੁਸੀਂ ਅੱਜ ਗਾਂਧੀ ਚੌਕ ਤੇ ਆਏ ਹੋ ਬਲੈਕ।
ਆਪ ਸਾਰਿਆਂ ਨੂੰ ਪਤਾ ਜੀ, ਸਾਰੇ ਦੇਸ਼ ਵਾਸੀਆਂ ਨੂੰ ਪਤਾ ਵੀ ਜਿਹੜਾ ਦੇਸ਼ ਹੈ ਇਸ ਟਾਈਮ ਬੜੀ ਸੰਕਟ ਦੀ ਘੜੀ ਦੇ ਵਿੱਚ ਨਿਕਲ ਰਿਹਾ। ਜੋ ਵੀ ਸਰਕਾਰ ਦੀਆਂ ਜਾਂ ਪ੍ਰਸ਼ਾਸਨ ਦੀਆਂ ਹਦਾਇਤਾਂ ਆਉਂਦੀਆਂ ਨੇ, ਉਹਨਾਂ ਦੀ ਪਾਲਣਾ ਕਰੋ। ਜਿਹੜੀ ਵੀ ਰਾਤ ਨੂੰ ਜਦੋਂ ਵੀ ਕੋਈ ਸਾਇਰਨ ਵੱਜਦਾ ਜਾਂ ਜੋ ਹਦਾਇਤਾਂ ਮੁਤਾਬਕ ਇਨਡੋਰ ਅਤੇ ਆਊਟਡੋਰ ਦੋਨੇ ਲਾਈਟਾਂ ਬੰਦ ਕਰੋ। ਅਤੇ ਦੂਜਾ, ਜਿਹੜੀਆਂ ਆਪਣਾ ਸੋਲਰ ਸਿਸਟਮ ਜਿਨ੍ਹਾਂ ਨੇ ਲਵਾਏ ਹੋਏ ਆ, ਉਹ ਕਾਫੀ ਪ੍ਰੋਬਲਮ ਕ੍ਰੀਏਟ ਕਰਦੇ ਆ। ਉਹ ਆਪਣੇ ਆਪ ਲਾਈਟਾਂ ਜਗ ਜਾਂਦੀਆਂ ਨੇ। ਜਿਹੜੀ ਰਾਤ ਵੀ ਤੁਸੀਂ ਦੇਖਿਆ ਹੋਊਗਾ, ਉਹ ਰਾਤ ਨਹੀਂ ਬੰਦ ਹੋਈਆਂ। ਇਸ ਕਰਕੇ ਉਹਨਾਂ ਦੀਆਂ ਸਾਰੀਆਂ ਜਿਹੜੀਆਂ ਲਾਈਟਾਂ ਸਵਿੱਚ ਉਹਨਾਂ ਦੇ ਨਾ ਹੋਣ ਕਰਕੇ ਜਗਦੀਆਂ ਨੇ, ਉਹ ਸਵਿੱਚ ਉਹਨਾਂ ਦੇ ਕਟਾ ਦਿੱਤੇ ਜਾਣ। ਠੀਕ ਹੈ ਜੀ।
ਸਰ, ਜਿਸ ਤਰ੍ਹਾਂ ਕਿ ਅ, ਪਿਛਲੀ ਰਾਤ ਦੇਖਿਆ ਗਿਆ ਕਿ ਜਦੋਂ ਲਾਈਟ ਗਈ ਸੀ, ਕਈਆਂ ਦੀ ਕੈਮਰੇ ਦੀ ਲਾਈਟ ਔਰ ਕਈਆਂ ਦੀ ਜੋ ਇਨਵਰਟਰ ਦੀ ਲਾਈਟ ਨੌਜਵਾਨਾਂ ਨੇ ਖੁਦ ਜਾ ਕੇ ਬੰਦ ਕਰਾਈ ਹੈ, ਤਾਂ ਇਸ ਬਾਰੇ ਤੁਹਾਡਾ ਕੀ ਕਹਿਣਾ? ਤੁਹਾਡੇ ਵੱਲੋਂ ਕੋਈ ਅਲੱਗ ਪਾਰਟੀ, ਪੁਲਿਸ ਪਾਰਟੀ ਇਸ ਦੇ ਉੱਤੇ ਵਰਕ ਕਰੇਗੀ?
ਨਹੀਂ, ਦੇਖੋ ਜੀ, ਜਿਹੜਾ ਵੀ ਆਪਣਾ ਜਿਹੜਾ ਤਾਂ ਦੇਸ਼ ਨੂੰ ਪਿਆਰ ਕਰਦਾ, ਜਿਹੜਾ ਦੇਸ਼ ਦੇ ਨਾਲ ਖੜ੍ਹਿਆ, ਉਹ ਤਾਂ ਇਹੋ ਜਿਹੀ ਹਰਕਤ ਨਹੀਂ ਕਰੂਗਾ। ਠੀਕ ਹੈ ਜੀ। ਉਸ ਅਸੀਂ ਆ ਕੇ ਬੰਦ ਕਰਾਈਏ ਜਾਂ ਅਸੀਂ ਸਖਤੀ ਕਰੀਏ, ਇਹ ਗੱਲ ਬਿਲਕੁਲ ਠੀਕ ਨਹੀਂ ਲੱਗਦੀ। ਇਸ ਕਰਕੇ ਦੇਸ਼ ਦੇ ਨਾਲ ਖੜੋ ਖੜ੍ਹੇ ਹੋ, ਜੋ ਵੀ ਕੋਈ ਗਾਈਡਲਾਈਨ ਆਉਂਦੀ ਹੈ ਉਹਦੀ ਪਾਲਣਾ ਕਰੋ। ਖਾਸ ਕਰਕੇ ਇਨਡੋਰ ਅਤੇ ਆਊਟਡੋਰ ਲਾਈਟ ਤਾਂ ਬਿਲਕੁਲ ਵੀ ਨਹੀਂ ਜਗਾਉਣੀ।
ਸਰ, ਕੁਝ ਅਫਵਾਹਾਂ ਜਿਹੜੀਆਂ ਫੈਲ ਰਹੀਆਂ, ਉਹਨਾਂ ਲੋਕਾਂ ਨੂੰ ਕਿਆ ਕਹੋਗੇ?
ਉਹਨਾਂ ਦੀ ਵੀ ਅਸੀਂ ਕਾਰਵਾਈ ਕਰਾਂਗੇ ਜੀ। ਜੇ ਜੀ ਸਾਨੂੰ ਦੱਸੋ ਕੋਈ ਗਲਤ ਅਫਵਾਹ ਫੈਲਾਉਂਦਾ ਤਾਂ ਅਸੀਂ ਕਾਰਵਾਈ ਕਰਾਂਗੇ।
ਸਰ, ਇੱਕ ਜਮਾਖੋਰੀ ਵੀ ਹੋ ਰਹੀ ਹੈ। ਕੱਲ ਅਸੀਂ ਪੈਟਰੋਲ ਪੰਪ ਤੇ ਵੀ ਦੇਖਿਆ, ਕੁਝ ਕੈਨੀਆਂ ਭਰ ਰਹੇ ਸੀਗੇ ਅ, ਡੀਜ਼ਲ ਵਗੈਰਾ ਦੀਆਂ ਤੇ ਗੱਡੀਆਂ ਨੂੰ ਤੇਲ ਨਹੀਂ ਪਾ ਰਹੇ ਸੀ। ਉਹਨਾਂ ਲੋਕਾਂ ਨੂੰ ਕਿਆ ਚੇਤਾਵਨੀ ਦੋਗੇ?
ਉਹ ਵੀ ਚੇਤਾਵਨੀ ਜੀ, ਡੀਸੀ ਸਾਹਿਬ ਦੇ ਆਰਡਰ ਨੇ ਵੀ ਸਾਡੇ ਕੋਲ ਆਏ ਹੋਏ ਆ, ਜਿਹੜਾ ਕੋਈ ਜਮ੍ਹਾਂਖੋਰੀ ਕਰਦਾ ਜਾਂ ਕੀ ਸਾਨੂੰ ਦੱਸੋ, ਉਹਨਾਂ ਦੇ ਵੀ ਕਾਨੂੰਨੀ ਕਾਰਵਾਈ ਅਸੀਂ ਕਰਾਂਗੇ।
ਅਸਲ ਵਿੱਚ ਇਸ ਤਰ੍ਹਾਂ ਦੇਖਿਆ ਜਾਏ, ਬਲੈਕ ਆਊਟ ਦਾ ਜਿਹੜਾ ਹੈ ਸਮਾਂ ਨਿਰਧਾਰਿਤ ਕੀਤਾ ਗਿਆ, ਜਿਸ ਦੇ ਵਿੱਚ ਪੂਰੇ ਸ਼ਹਿਰ ਦੇ ਵਿੱਚ ਜਿਹੜਾ ਹੈ ਪੂਰਨ ਤੌਰ ਤੇ ਲਾਈਟਾਂ ਬੰਦ ਹੋ ਗਈਆਂ ਨੇ, ਜਿਸ ਦੇ ਵਿੱਚ ਮਾੜੇ ਅਨਸਰ ਤੇ ਚੋਰਾਂ, ਜਿਹੜੇ ਚੋਰ ਨੇ, ਉਹ ਵੀ ਐਕਟਿਵ ਹੋ ਜਾਂਦੇ ਨੇ। ਇਸ ਦੌਰਾਨ ਉੱਥੇ ਵੀ ਕੀ ਪ੍ਰਬੰਧ ਕੀਤੇ ਗਏ ਨੇ ਪੁਲਿਸ ਵੱਲੋਂ ਜਿਹੜਾ ਕਿ ਇਸ ਤਰ੍ਹਾਂ ਦੀ ਵਾਰਦਾਤ ਨੂੰ ਨਾਕਾਮ ਕਰਨ?
ਨਹੀਂ, ਚੋਰਾਂ ਨੂੰ ਵੀ ਚਾਹੀਦਾ ਜੀ, ਚੋਰ ਵੀ ਇੰਡੀਆ 'ਚ ਹੀ ਰਹਿੰਦੇ ਆ, ਚੋਰਾਂ ਨੂੰ ਵੀ ਥੋੜ੍ਹਾ ਜਿਹਾ ਸ਼ਰਮ ਚਾਹੀਦੀ ਆ, ਠੀਕ ਹੈ ਨਾ? ਸਾਰਾ ਦੇਸ਼ ਸੰਕਟ ਦੀ ਘੜੀ ਦੇ ਵਿੱਚ ਨਿਕਲ ਰਿਹਾ, ਉਹਨਾਂ ਨੂੰ ਵੀ ਇਹੋ ਜਿਹੀ ਕੋਈ ਵੀ ਹਰਕਤ ਨਹੀਂ ਕਰਨੀ ਚਾਹੀਦੀ ਆ ਦਿਨਾਂ 'ਚ।
ਚੋਰਾਂ ਨੂੰ ਠੱਲ ਪਾਉਣ ਲਈ ਪੁਲਿਸ ਵੱਲੋਂ ਜਿਹੜੀ ਹੈ ਕੀ ਪ੍ਰਬੰਧ ਕੀਤੇ ਗਏ?
ਸਾਡੀਆਂ ਸਾਡੀਆਂ ਗਸ਼ਤਾਂ ਪ੍ਰੋਪਰ ਗਸ਼ਤਾਂ ਕਰ ਰਹੀਆਂ ਜੀ, ਜੋ ਵੀ ਰਾਤ ਨੂੰ ਸਾਨੂੰ ਮਿਲਦਾ ਜਾਂ ਕੋਈ ਗਲਤ, ਅਸੀਂ ਕਾਰਵਾਈ ਕਰਾਂਗੇ।